ਪਹਿਰ ਦਾ ਅਰਥ ਸਮਝਦੇ ਆ, ਚਾਰ ਪਹਿਰ ਦਿਨ, ਚਾਰ ਪਹਿਰ ਰਾਤ। ਉਂਝ ਵੈਸੇ ਸਮੇਂ ਦੀ ਗਿਣਤੀ ਜੋ ਗੁਰਦੇਵ ਨੇ ਬਾਣੀ 'ਚ ਕੀਤੀ, ਅੱਜ ਭੁੱਲ ਚੁੱਕੇ ਆ। ਵਿਸਵੇ, ਚਸਿਆਂ, ਘੜੀਆਂ, ਪਹਿਰਾ, ਥਿੱਤੀ, ਵਾਰੀ, ਮਾਹ ਹੋਵਾ, ਇਹ ਸਮੇਂ ਦੀ ਗਿਣਤੀ ਹੈ ਜੀ। ਅੱਜ ਅਸੀਂ ਸਕਿੰਟ ਮਿੰਟ ਕਹਿੰਦੇ ਆ ਨਾ, ਉਸ ਵਕਤ ਸਮੇਂ ਦੀ ਗਿਣਤੀ ਦੀ ਜਿਹੜੀ ਸ਼ੁਰੂਆਤ ਸੀ, ਤੰਦਰੁਸਤ ਬੰਦੇ ਦੀ ਅੱਖ ਦੀ ਝਿਮਣੀ ਸੀ, ਸਵਾਸ ਨਹੀਂ। ਇਹ 15 ਵਾਰੀ ਅੱਖ ਝਮਕਦਾ ਸੀ ਤੇ ਇੱਕ ਵਿਸਾ ਬਣ ਜਾਂਦਾ ਸੀ, 15 ਵਾਰੀ। ਫਿਰ ਬੇਨਤੀ, ਅੱਖ ਦੇ 15 ਫੋਰ ਇੱਕ ਵਿਸਾ ਤੇ 15 ਵਿਸੇ ਇਕੱਠੇ ਹੁੰਦੇ ਸੀ, ਵਿਸ਼ੇ, ਵਿਸ਼ੇ ਨਹੀਂ ਵਿਸੇ, 15 ਵਿਸਿਆਂ ਦਾ ਇੱਕ ਚਸਾ, 30 ਚਸਿਆਂ ਦਾ ਇੱਕ ਪਲ, 60 ਪਲਾਂ ਦੀ ਇੱਕ ਘੜੀ, 7.5 ਘੜੀਆਂ ਦਾ ਇੱਕ ਪਹਿਰ, 8 ਪਹਿਰਾਂ ਦਾ ਦਿਨ ਤੇ ਰਾਤ ਬਣਦਾ ਸੀ। ਇਸ ਤਰ੍ਹਾਂ ਸਮੇਂ ਦੀ ਗਿਣਤੀ ਸੀ।